ਕਿਉਂਕਿ ਜਿਹੜਾ ਇਹ ਡਰੇਨ ਆ ਸਰਹੰਦ ਵਾਲਾ ਪਿੰਡ ਅੱਕਾਂਵਾਲੀ ਵਿੱਚ ਦੀ ਹੁੰਦਾ ਹੋਇਆ ਅੱਗੇ ਮੰਦਰਾਂ ਵਿੱਚ ਦੀ ਲੰਘਦਾ ਅਤੇ ਪਿੱਛੋਂ ਜਿਹੜੇ ਪਿੰਡ ਬੋੜਾਲ, ਪਿਪਲੀਆਂ, ਟਾਹਲੀਆਂ, ਵਰੇ, ਇਹਨਾਂ ਪਿੰਡਾਂ ਵਿੱਚ ਦੀ ਹੁੰਦਾ ਹੋਇਆ ਇਹ ਪਿੰਡ ਵਿੱਚ ਅੱਕਾਂਵਾਲੀ ਵਿੱਚ ਦੀ ਹੋ ਕੇ ਵੀ ਲੰਘਦਾ ਗਾ ਅਤੇ ਇਸ ਦੇ ਵਿੱਚ ਬਹੁਤ ਜ਼ਿਆਦਾ ਜਿਹੜਾ ਪਾਣੀ ਆ ਚੁੱਕਿਆ।
ਆਹ ਕੌਣ ਲੱਗ ਰਿਹਾ ਹੋਇਆ। ਬਾਈ ਮੈਂ ਹੁਣ ਬੋਲਦਾ ਥੋੜਾ ਕਰਦੇ ਕਰ ਮਾਰ। ਮੇਰਾ ਤਾਂ ਪੈਗ ਇੱਕ ਥਾਂ ਲੱਗਿਆ ਹਾਂ। ਉਹ ਵੀ ਉਹ ਵੀ ਗੁੱਟੀ ਖਾ ਕੇ ਆਉਂਦਾ ਰਿਹਾ।
ਉੱਨੀ ਸੌ ਅਠਾਸੀ ਦੇ ਨਾਲੋਂ ਕਹਿੰਦੇ ਦੱਸਣ ਦੀ ਗੱਲ ਆ ਵੀ ਉਸ ਨਾਲੋਂ ਵੀ ਪਾਣੀ ਬਹੁਤ ਜ਼ਿਆਦਾ ਆ ਰਿਹਾ ਅਤੇ ਕਾਫੀ ਜ਼ਿਆਦਾ ਜਿਹੜਾ ਨੁਕਸਾਨ ਆ ਇਹ ਪਾਣੀ ਕਰ ਰਿਹਾ ਤੁਹਾਡੇ ਸਾਹਮਣੇ ਆ।
ਉਹ ਕੀ ਕਹਿੰਦੇ, ਉਹ ਮਾਂ ਨੂੰ ਤਾਂ ਯਾਰ ਕਰਨੀ ਚਾਹੀਦੀ। ਉਹ ਆਹ ਦੋ ਦਰਵਾਜ਼ੇ ਪਾਣੀ ਵੀ ਤੇ ਉਹ ਪਰਲੇ ਦਰਵਾਜ਼ੇ ਖੋਲੇ ਭੈਣ ਦੇ ਦੋ ਦਰਵਾਜ਼ੇ ਪਾਣੀ।
ਜਿਵੇਂ ਆ ਦੇਖੋ, ਤੁਹਾਡੇ ਸਾਹਮਣੇ ਆ ਜਿਹੜੀਆਂ ਪਟੜੀਆਂ ਦੇ ਵਿੱਚ ਤਰੇੜਾਂ ਆ ਰਹੀਆਂ ਨੇ ਅਤੇ ਲਾਈਵ ਤਸਵੀਰਾਂ ਤੁਸੀਂ ਦੇਖ ਸਕਦੇ ਹੋ।
ਪੰਜ ਵਾਲੀ ਵੀ ਜਦ ਪਾਇਆ ਆਉਂਦਾ, ਦਿਨ ਚੜ ਗਿਆ ਕਰਦਾ ਨਾ ਉਹਨੂੰ ਕੋਲ ਆਰਾਮ ਨੂੰ ਕਰਿਆ ਉਹਨਾਂ ਦੇ ਬੱਚਿਆਂ ਤੇ
ਬਣੇ ਰਹੋ YouTube channel ਦੇ ਨਾਲ, ਲਾਈਵ ਦੇ ਨਾਲ, ਅਤੇ ਜਿਹਨੇ ਸਬਸਕ੍ਰਾਈਬ ਨਹੀਂ ਕੀਤਾ ਸਬਸਕ੍ਰਾਈਬ ਕਰੋ।
ਤੇਰਾਂ ਦਾ ਇੰਨੇ ਤੇਰਾਂ ਤਾਂ ਉਸੇ ਪਾਇਆ ਤਾਂ ਤੇਰਾਂ ਦਾ ਮੁੜਕਾ ਤਿੰਨ ਸੌ ਦੀ ਫੇਰ ਉਹਨੇ ਆਉਣ ਚੱਲਿਆ, ਮੁੜ ਕੇ ਕੋਈ ਨਹੀਂ ਚੱਲਿਆ ਹੈਗੇ ਸਾਢੇ ਪੰਜ ਸੌ।
ਅਤੇ ਉਧਰਲੀ ਸਾਈਡ ਆ ਜਿਹੜੇ ਪਾਣੀ ਰੋਕਣ ਦੇ ਲਈ ਗੱਟੇ ਜਿਹੜੇ ਭਰ ਭਰ ਮਿੱਟੀ ਦੇ ਰੱਖੇ ਹੋਏ ਨੇ ਤੁਹਾਡੇ ਸਾਹਮਣੇ ਆ ਜਿਹੜਾ ਦੇਖੋ ਸਾਰੇ ਪਿੰਡਾਂ ਦੇ ਨੇੜੇ ਨੇੜੇ ਜਿਹੜੇ ਉਹ ਪਹੁੰਚੇ ਹੋਏ ਨੇ।
ਕਹੀ ਤਾਂ ਕਿਤੇ ਕੋਲ ਨਹੀਂ ਮਾੜਾ ਜਿਹਾ ਘਰਾਂ। ਬਾਕੀ ਯਾਰ ਮੇਨ ਮੇਨ ਸਾਰੇ ਸਾਰੇ ਬੰਦਾ ਡੇਢ ਸੌ ਸੌ ਬੰਦੇ ਦਾ ਮੇਰੇ ਕੋਲ ਹੈਗਾ ਲਾ ਲਾ। ਨਾ ਨਾ, ਇਹ ਨਹੀਂ ਜਵਾਬ ਬਈ, ਰਾਤ ਕੋਚ ਦਾ ਜਵਾਬ ਜਾਂ ਮੈਂ ਅਸੀਂ ਚਾਰ ਸਾਢੇ ਚਾਰ ਵਜੇ ਗਏ ਘਰੇ। ਰਾਤ ਵਾਲੀ ਗੱਲ ਜੋ ਕੇਲੇ ਅੱਜ ਦੀ ਅੱਜ ਫੜ ਨਾ ਡੇਲੀ ਫੜ ਲੈਣਾ। ਜਦੋਂ ਕੱਟ ਕਰਿਆ ਉਦੋਂ ਤਾਂ ਤਾਰੂ ਰਹਿ ਗਈ। ਹਾਂ, ਉਹ ਉਹ ਨਹੀਂ ਰਿਸਕ ਗਈ। ਹਾਂ, ਉਹ ਨਹੀਂ ਕੋਈ ਇਸ ਤਰ੍ਹਾਂ ਮੁੰਡੇ ਦਾ ਉਹ ਬੰਦਾ ਚੁਕੰਨਾ ਹੋ ਜਾਂਦਾ ਬਈ ਯਾਰ। ਇਹਦਾ ਰਾਤ ਬੁਲਾਉਂਦੇ ਸੀਗੇ, ਅਸੀਂ ਰੋਕਦੇ ਮੈਂ ਪਏ ਰਹਿੰਦੇ ਉਹਨੂੰ ਕੋਈ ਗੱਲ ਨਹੀਂ, ਕੋਠੀ ਲੱਗੀ ਹੋਈ ਹੈ, ਬਥੇਰੇ ਲੋਕਾਂ ਨੇ ਫੋਨ ਲਾਏ ਨੇ ਕਿੰਨੇ ਵਜੇ ਗਏ ਫਿਰ ਆਪਾਂ ਫੋਨ
ਹਾਂਜੀ, ਆ ਦੇਖੋ ਇਸ ਤਰ੍ਹਾਂ ਜਿਹੜੀਆਂ ਤਰੇੜਾਂ ਪੈ ਕੇ ਇਹ ਪਟੜੀ ਆ ਜਿਹੜੀ ਪਾਟ ਰਹੀ ਆ, ਕਿਉਂਕਿ ਪਾਣੀ ਬਹੁਤ ਜ਼ਿਆਦਾ ਹੀ ਆ ਰਿਹਾ ਹੈਗਾ ਅਤੇ ਘੱਟੋ ਘੱਟ ਜਿਹੜਾ ਜ਼ਮੀਨਾਂ ਦੇ ਵਿੱਚ ਪਾਣੀ ਖਿਲ ਰਿਹਾ ਹੋਇਆ ਹੈਗਾ ਜੋਈਆਂ ਵਾਲੀ ਸਾਈਡ, ਅਤੇ ਉੱਥੇ ਜਿਹੜਾ ਪਾਣੀ ਹੈਗਾ ਘੱਟੋ ਘੱਟ ਪੰਜ ਪੰਜ ਫੁੱਟ, ਕਹਿੰਦੇ ਚਾਰ ਚਾਰ ਫੁੱਟ ਪਾਣੀ ਇਸ ਟਾਈਮ ਚੜ੍ਹ ਚੁੱਕਿਆ ਹੈਗਾ, ਕਿਉਂਕਿ ਇੱਧਰ ਪਿੰਡ ਮੰਦਰਾਂ ਨੂੰ ਵੀ ਖਤਰਾ ਬਣਿਆ ਹੋਇਆ ਹੈਗਾ। ਅਤੇ ਆਹ ਦੇਖੋ ਜਿਹੜੀਆਂ ਸਾਰੀਆਂ ਪਟੜੀਆਂ ਨੇ ਇੱਥੋਂ ਸਾਰੀ ਬੈਠ ਰਹੀ ਆ, ਕਿਉਂਕਿ ਪਾਣੀ ਲਗਾਤਾਰ ਜਿਹੜਾ ਵੱਧ ਰਿਹਾ ਹੈਗਾ, ਉੱਪਰ ਨੂੰ ਚੜ੍ਹ ਰਿਹਾ। ਆਹ ਦੇਖੋ ਜਿਹੜੀਆਂ ਕਿੰਨੀਆਂ ਕਿੰਨੀਆਂ ਤਰੇੜਾਂ ਜਿਹੜੀਆਂ ਪਟੜੀ ਦੇ ਵਿੱਚ ਪੈ ਰਹੀਆਂ ਨੇ। ਅਤੇ ਪਰਮਾਤਮਾ ਸੁੱਖ ਰੱਖੇ, ਵਾਹਿਗੁਰੂ ਮਿਹਰ ਕਰੇ ਵੀ ਇੱਦਾਂ ਦਾ ਕੋਈ ਨੁਕਸਾਨ ਨਾ ਹੋਵੇ ਪਿੰਡਾਂ ਦਾ, ਅਤੇ ਕਿਉਂਕਿ ਨਹੀਂ ਪਿੰਡਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋਣਾ। ਤੁਹਾਨੂੰ ਆਪਾਂ ਲਾਈਵ ਦੇ ਰਾਹੀਂ ਵੀਡੀਓ ਦੇ ਵਿੱਚ ਦਿਖਾਉਣੇ। ਹਾਂ ਹਾਂ, ਲਾਈਵ ਆ YouTube ਤੇ।
ਰਾਤ ਹਨੇਰਾ ਸੀ ਯਾਰ, ਦੇਖੀ ਨਹੀਂ।
ਅੱਛਾ, ਹਾਂ। ਅਤੇ ਹਾਂਜੀ, ਅੱਜ ਤੁਹਾਨੂੰ ਲਾਈਵ ਦੇ ਵਿੱਚ ਦਿਖਾਉਣੇ ਆ। ਇੱਧਰ ਆ ਪਿੰਡ ਜੋਈਆਂ, ਇੱਧਰਲੀ ਸਾਈਡ ਆ ਜਿਹੜਾ ਪਰਲੀ ਪਟੜੀ ਆਉਂਦੀ ਆ, ਤੁਹਾਨੂੰ ਦਿਖਾਉਣੇ ਆ। ਇੱਧਰੋਂ ਜਿਹੜੀਆਂ ਕਿੱਕਰਾਂ ਨੇ ਅਤੇ ਦੂਸਰੀ ਸਾਈਡ ਆਉਂਦੀ ਆ ਜਿਹੜੀ ਪਟੜੀ ਪਿੰਡ ਅੱਕਾਂਵਾਲੀ ਦੀ ਸਾਈਡ 'ਤੇ ਆ ਗਈ। ਅਤੇ ਕਿਉਂਕਿ ਬਹੁਤ ਹੀ ਖਤਰਾ ਜਿਹੜਾ ਇਸ ਪਿੰਡ ਨੂੰ ਬਣਿਆ ਹੋਇਆ, ਜੇ ਇੱਥੋਂ ਜੇਕਰ ਨਾਲਾ ਟੁੱਟਦਾ ਗਾ, ਅਤੇ ਕਿਉਂਕਿ ਜੇਕਰ ਇੱਥੋਂ ਨਾਲਾ ਟੁੱਟਦਾ ਗਾ ਤਾਂ ਇੱਥੋਂ ਘੱਟੋ ਘੱਟ ਦਸ ਬਾਰਾਂ ਪਿੰਡਾਂ ਨੂੰ ਜਿਹੜੀ ਮਾਰ ਪੈਂਦੀ ਆ ਅਤੇ ਦਸ ਬਾਰਾਂ ਪਿੰਡ ਨੇ ਜਿਹੜੇ ਤਬਾਹ ਹੋ, ਅਤੇ ਨੇੜੇ ਨੇੜੇ ਪਿੰਡ ਵਾਲੇ ਤਾਂ ਵੱਖਰੀ ਨੋਰਮਲ ਗੱਲ ਆ, ਜਿਵੇਂ ਪਿੰਡ ਲਖਮੀਰ ਵਾਲਾ, ਚਚੋਰ, ਕੋਰ ਵਾਲਾ, ਇਹ ਸਾਰੇ ਪਿੰਡ ਨੇ ਜਿਹੜੀ ਇਸ ਪਾਣੀ ਦੇ ਮਾਰ ਵਿੱਚ ਆ ਸਕਦੇ ਨੇ। ਆਹ ਦੇਖੋ। ਹਾਂਜੀ, ਪਰਮਾਤਮਾ ਨੇ ਇੰਨੀ ਕੁ ਮਿਹਰ ਜ਼ਰੂਰ ਕੀਤੀ ਹੈ ਕੱਲ੍ਹ ਦੀ ਜਿਹੜਾ ਬਾਰਿਸ਼ ਨਹੀਂ ਆਈ, ਕਿਉਂਕਿ ਬਾਰਿਸ਼ ਕਾਫੀ ਜ਼ਿਆਦਾ ਦੱਸੀ ਸੀ। ਅਤੇ ਜਿਹੜੀਆਂ ਆਹ ਪੌੜੀ ਜੀ ਸਾਰੀ ਕਵਰ ਹੋ ਗਈ ਆ, ਲੁੱਕ ਗਈ ਆ। ਅਤੇ ਆਹ ਦੇਖੋ, ਜਿਹੜੇ ਵੀਰ ਨੇ ਸਾਰੇ ਹੀ ਪਿੰਡਾਂ ਵਾਲੇ ਲੱਗੇ ਹੋਏ ਨੇ ਅਤੇ ਜਿਹੜੇ ਸਾਰਾ ਪਾਣੀ ਨੂੰ ਸੰਭਾਲ ਰਹੇ ਨੇ, ਕਿਉਂਕਿ ਖੇਤਾਂ ਦੇ ਵਿੱਚ ਜਿਹੜੀਆਂ ਫਸਲਾਂ ਦੀਆਂ ਤਬਾਹ ਹੋ ਰਹੀਆਂ ਨੇ। ਜ਼ਿਆਦਾ ਵਿਚਾਰ ਕਰ ਜਿਹੜੀ ਇਹ ਪਟੜੀ ਆ, ਇੱਥੋਂ ਜਿਹੜੀਆਂ ਤਰੇੜਾਂ ਪੈ ਰਹੀਆਂ ਨੇ।
ਬਾਂਗ ਦੀ ਨਹੀਂ ਇੰਗਲਿਸ਼ ਬੋਲਣ ਲੱਗ ਜਾਂਦਾ, ਓਵਰਫਲੋ ਕਹਿਣ ਲੱਗ ਜਾਂਦਾ, ਹੋਰ ਕਹਿਣ ਲੱਗ ਜਾਂਦਾ, ਬਾਈ ਪਾਣੀ ਵੜ ਗਿਆ ਸਿੱਧਾ ਇਹਨੇ ਕਹਿਣਾ ਨਹੀਂ ਆਇਆ ਓਵਰਫਲੋ ਕਰਕੇ ਉਹ ਜ਼ਿਆਦਾ ਉਲਝ ਜਾਂਦਾ ਮੈਂ।
ਕੀ ਹਾਲ ਆ?
ਇਹ ਤਾਂ ਉਦੋਂ ਗਿਆ।
ਹਾਂਜੀ, ਆ ਦੇਖੋ, ਆ ਤੁਸੀਂ ਦੇਖ ਰਹੇ ਹੋ ਜਿਹੜੀਆਂ ਪਟੜੀਆਂ ਸਾਰੀਆਂ ਇਹ ਬੈਠ ਰਹੀਆਂ ਨੇ। ਅਤੇ ਇੱਥੋਂ ਫਿਲਹਾਲ ਆ ਜਿਹੜਾ ਪਾਣੀ ਨੀਚੇ ਸੀਗਾ, ਇੱਧਰੋਂ ਵੀ ਜਿਹੜਾ ਬੰਨ੍ਹ ਲਾ ਰਹੇ ਨੇ। ਇਹ ਪਿੰਡ ਆ ਜਾਂਦਾ ਇੱਧਰਲੀ ਸਾਈਡ ਟਾਹਲੀਆਂ, ਪਿੰਡ ਜੋਈਆਂ, ਇਹ ਪਿੰਡ ਇੱਧਰਲੀ ਸਾਈਡ ਆ ਜਾਂਦੇ ਨੇ। ਆਹ ਦੇਖੋ, ਜਿਹੜਾ ਪਾਣੀ ਆ ਲਗਾਤਾਰ ਵੱਧ ਰਿਹਾ ਅਤੇ ਤੁਹਾਨੂੰ ਇੱਥੋਂ ਦੱਸ ਦਿੰਦੇ ਹਾਂ, ਕਿਉਂਕਿ ਰਾਤ ਵੀ ਅਸੀਂ ਦੇਖ ਕੇ ਗਏ ਸੀ, ਇੱਥੇ ਪਾਣੀ ਜਿਹੜਾ ਥੋੜ੍ਹਾ ਬਹੁਤਾ ਸੀ, ਇੱਥੇ ਪਾਣੀ ਜਿਹੜਾ ਕਾਫੀ ਜ਼ਿਆਦਾ ਹੁਣ ਚੜ੍ਹ ਚੁੱਕਿਆ ਹੈਗਾ ਅਤੇ ਪਾਣੀ ਲਗਾਤਾਰ ਹੈ ਜਿਹੜਾ ਵੱਧ ਰਿਹਾ ਹੈਗਾ। ਤੁਹਾਨੂੰ ਲਾਈਵ ਤਸਵੀਰਾਂ ਆਪਾਂ ਦਿਖਾ ਰਹੇ ਹਾਂ ਇਸ ਡਰੇਨ ਦੀਆਂ ਅਤੇ ਇਹ ਡਰੇਨ ਪਿੰਡ ਅੱਕਾਂਵਾਲੀ ਵਿੱਚ ਦੀ ਹੁੰਦਾ ਹੋਇਆ ਅਤੇ ਇੱਧਰ ਦੀ ਜਾ ਰਿਹਾ, ਕਿਉਂਕਿ ਜਿਹੜੇ ਸਾਰੇ ਪਿੰਡ ਨੇ ਇਸ ਦੀ ਪਾਣੀ ਦੀ ਲਪੇਟ ਵਿੱਚ ਆ ਸਕਦੇ ਨੇ, ਕਿਉਂਕਿ ਪਾਣੀ ਹੈ ਜਿਹੜਾ ਬਹੁਤ ਦੂਰ ਤੱਕ ਜਿਹੜਾ ਮਾਰ ਕਰ ਰਿਹਾ ਹੈਗਾ। ਜੇਕਰ ਆਪਾਂ ਗੱਲ ਕਰੀਏ ਅਗਲੇ ਪਿੰਡ ਦੀ, ਅਗਲੇ ਪਿੰਡ ਦੇ ਵਿੱਚ ਮੰਦਰਾਂ ਪਿੰਡ ਦੇ ਵਿੱਚ ਇੱਕ ਪੁਲ ਦੇ ਉੱਤੋਂ ਦੀ, ਆਪਣਾ ਨਾਲੇ ਦੇ ਉੱਤੋਂ ਦੀ ਕ੍ਰੋਸ ਪੁਲ ਹੋ ਰਿਹਾ ਹੈਗਾ ਸੂਏ ਦਾ, ਇੱਕ ਨਹਿਰ ਦਾ, ਅਤੇ ਉਸ ਦੇ ਉਹ ਨੀਵਾਂ ਬਣਿਆ ਹੋਇਆ, ਉਹ ਕਾਫੀ ਸਾਲਾਂ ਦਾ ਬਣਿਆ ਹੋਇਆ, ਕਿਉਂਕਿ ਉਹ ਅੰਗਰੇਜ਼ਾਂ ਵੇਲੇ ਦਾ ਬਣਾਇਆ ਹੋਇਆ ਪੁਲ ਹੈਗਾ। ਅਤੇ ਉਹਦੇ ਵਿੱਚ ਦਰਵਾਜ਼ਿਆਂ ਟਾਈਪ ਗੋਲਾਈ ਦੇ ਵਿੱਚ ਜਿਹੜੇ ਉਹ ਦਰਵਾਜ਼ਿਆਂ ਟਾਈਪ ਪੁਲ ਆ ਥੱਲੋਂ ਬਣਾਇਆ ਹੋਇਆ ਹੈਗਾ, ਅਤੇ ਜਿਹੜੇ ਉਹ ਦਰਵਾਜ਼ੇ ਨੇ ਉਹਦੇ, ਉਹ ਬਿਲਕੁਲ ਕੇਲੀ ਹੁੰਦੀ ਹੈ ਜਿਹੜੀ ਆਪਣੀ ਕੇਲੀ ਨੇ, ਉਹ ਬਿਲਕੁਲ ਬੰਦ ਕੀਤੇ ਹੋਏ ਨੇ। ਪਾਣੀ ਹੈ ਜਿਹੜਾ ਅੱਗੇ ਨਹੀਂ ਕ੍ਰੋਸ ਹੋ ਰਿਹਾ, ਉਸ ਕਰਕੇ ਜਿਹੜਾ ਪਾਣੀ ਦਾ ਫਲੋ ਆ ਜਿਹੜਾ ਉਹ ਉੱਪਰ ਨੂੰ ਚੜ੍ਹ ਰਿਹਾ ਅਤੇ ਪਾਣੀ ਹੈ ਜਿਹੜਾ ਉੱਪਰ ਨੂੰ ਵੱਧ ਰਿਹਾ ਹੈਗਾ। ਪਿਛਲੀ ਸਾਈਡ ਆ ਜਿਹੜੀ ਜਿਵੇਂ ਪਿੰਡਾਂ ਨੂੰ ਬੜਾ ਜ਼ਿਆਦਾ ਖਤਰਾ ਬਣਿਆ ਹੋਇਆ।
ਅਤੇ ਤੁਹਾਡੇ ਤੱਕ ਆਪਾਂ ਲਾਈਵ ਤਸਵੀਰਾਂ ਇਹ ਦਿਖਾ ਰਹੇ ਹਾਂ। ਹਰ ਤਰ੍ਹਾਂ ਦੀ ਤੁਹਾਡੇ ਤੱਕ ਆਪਾਂ ਅਪਡੇਟ ਦਿੰਦੇ ਰਵਾਂਗੇ ਅਤੇ ਪਰਮਾਤਮਾ ਸੁੱਖ ਰੱਖੇ, ਮਿਹਰ ਰੱਖੇ ਇਹਨਾਂ ਪਿੰਡਾਂ 'ਤੇ, ਇਹਨਾਂ ਪਰਿਵਾਰਾਂ 'ਤੇ ਜਿਹੜੇ ਹਰ ਵਕਤ ਜਦੋਂ ਦਾ ਪਾਣੀ ਦਾ ਵਧਣਾ ਸ਼ੁਰੂ ਹੋਇਆ ਗਾ, ਹਰ ਟਾਈਮ ਆ ਜਿਹੜਾ ਇੱਥੇ ਡਿਊਟੀ ਰਾਤ ਦੀਆਂ ਸੇਵਾਵਾਂ ਨਿਭਾ ਰਹੇ ਨੇ। ਅਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿੰਨੇ ਵੀ ਸੇਵਾਦਾਰ ਲੱਗੇ ਹੋਏ ਨੇ। ਇੱਥੋਂ ਮੰਦਰਾਂ ਤੱਕ, ਪੁਲ ਤੋਂ ਲੈ ਕੇ ਸਾਰੇ ਰਾਹ ਦੇ ਵਿੱਚ ਦੋਨਾਂ ਪਾਸੇ ਪਟੜੀਆਂ 'ਤੇ ਬੰਦਿਆਂ ਦੀਆਂ ਜਿਹੜੀਆਂ ਪਾਬੰਦ ਡਿਊਟੀਆਂ ਲੱਗੀਆਂ ਹੋਈਆਂ ਨੇ। ਅਤੇ ਇਸ ਤੋਂ ਬਾਅਦ ਇੱਥੋਂ ਜਦੋਂ ਸਟਾਰਟਿੰਗ ਹੁੰਦੇ ਹੈਗੇ ਬਰਿਆਂ ਤੱਕ, ਆਪਣਾ ਸੋਰੀ ਮੰਢਾਲੀ ਤੋਂ ਮੰਢਾਲੀ ਵਾਲਾ ਪੁਲ ਵੱਜਦਾ ਅਤੇ ਸਹਾਰਨਾ ਪਿੰਡ ਤੱਕ, ਉੱਥੋਂ ਉੱਧਰਲੀ ਸਾਈਡ ਪਟੜੀ 'ਤੇ ਜਾਂਦੇ ਨੇ, ਉਰਲੀ ਸਾਈਡ ਜਿਹੜੀ ਪਟੜੀ 'ਤੇ ਆਪਾਂ ਖੜ੍ਹੇ ਹਾਂ ਇਹ ਪਟੜੀ ਜਾਂਦੀ ਹੈ ਜਿਹੜੀ ਮੰਢਾਲੀ ਵਾਲੀ ਸਾਈਡ। ਇੱਧਰੋਂ ਇਸ ਦੇ ਉੱਪਰ ਸਾਰੇ ਵੀਰਾਂ ਨੇ ਜ਼ਿੰਮੇਵਾਰੀਆਂ ਆਪੋ ਆਪਣੀਆਂ ਸਾਂਭੀਆਂ ਹੋਈਆਂ ਨੇ। ਅਤੇ ਰਾਤੀ ਜਿਹੜੇ ਡਿਊਟੀ 'ਤੇ ਸੀਗੇ, ਜਿਹਨੇ ਰਾਤ ਸਾਰੀ ਰਾਤ ਡਿਊਟੀ ਨਿਭਾਈ ਆ, ਉਹ ਹੁਣ ਰੈਸਟ ਕਰਨ ਗਏ ਨੇ, ਕੋਈ ਨਹਾ ਕੇ ਆਉਣਾ ਗਾ, ਕਿਉਂਕਿ ਰਾਤ ਦੇ ਲੱਗੇ ਹੋਏ ਨੇ, ਥਕਾਵਟ ਆ ਜਾਂਦੀ ਹੈ, ਥਕੇਵਾਂ ਆ ਜਾਂਦਾ। ਹੁਣ ਉਹਨਾਂ ਦੀਆਂ ਜਗ੍ਹਾ 'ਤੇ ਥਾਂ 'ਤੇ ਹੋਰ ਬੰਦੇ ਆ ਜਿਹੜੇ ਨਵੇਂ ਐਡ ਹੋ ਕੇ ਮਗਰ ਜਿਹੜਾ ਆਪੋ ਆਪਣੀਆਂ ਡਿਊਟੀਆਂ ਸਾਂਭ ਰਹੇ ਨੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਬਣੇ ਰਹੋ ਲਾਈਵ ਤਸਵੀਰਾਂ ਦੇ ਨਾਲ। ਤੁਹਾਨੂੰ ਆਪਾਂ ਕੋਸ਼ਿਸ਼ ਕਰਦੇ ਹਾਂ ਜਿਹੜੀਆਂ ਲਾਈਵ ਤਸਵੀਰਾਂ ਨੇ ਇਹ ਤੁਹਾਡੇ ਰਾਹੀਂ ਆਪਾਂ ਤੁਹਾਡੇ ਫੋਨਾਂ ਦੇ ਰਾਹੀਂ ਜਾਂ ਤੁਹਾਡੇ ਰਾਹੀਂ ਆਪਾਂ ਇਹਨਾਂ ਨੂੰ ਆਪਾਂ ਭੇਜ ਸਕਦੇ ਹਾਂ। ਅਤੇ ਹਾਂਜੀ, ਆਹ ਦੇਖੋ ਜਿਹੜੇ ਵੀਰ ਨੇ ਸਾਰੇ ਸਾਰੇ ਸੇਵਾ ਦੇ ਲਈ ਇੱਥੇ ਪਹੁੰਚ ਰਹੇ ਨੇ, ਕਿਉਂਕਿ ਜੇ ਸੇਵਾਦਾਰ ਪਹੁੰਚਣਗੇ ਤਾਂ ਹੀ ਕੋਈ ਹੱਲ ਹੋ ਸਕਦਾ, ਜਿੰਨਾ ਕੁ ਕੰਟਰੋਲ ਹੋ ਸਕਦਾ। ਅਤੇ ਹਜੇ ਤੱਕ ਜਿਹੜੀਆਂ ਰਾਤ ਦੀਆਂ ਮਸ਼ੀਨਾਂ ਨੇ ਉਰੀ ਨੇ, ਉਹ ਮਸ਼ੀਨਾਂ ਵੀ ਰਾਤ ਦੇ ਜਿਹੜੇ ਉਰੇ ਲੱਗੇ ਹੋਏ ਨੇ ਅਤੇ ਸੇਵਾ ਨਿਭਾ ਰਹੇ ਨੇ, ਕਿਉਂਕਿ ਜਿੱਥੇ ਸ਼ੱਕ ਪੈਂਦਾ ਉੱਥੇ ਮਿੱਟੀ ਲਾ ਦਿੰਦੇ ਨੇ, ਉਸੇ ਜਗ੍ਹਾ ਦੇ ਵਿੱਚ ਮਿੱਟੀ ਲਾ ਦਿੰਦੇ ਨੇ, ਕਿਉਂਕਿ ਜਿਹੜਾ ਪਾਣੀ ਆ ਲਗਾਤਾਰ ਉਹ ਵੱਧ ਰਿਹਾ। ਅਤੇ ਹੁਣ ਇਸ ਤਰ੍ਹਾਂ ਦੇਖਦੇ ਹਾਂ ਵੀ ਲਗਾਤਾਰ ਪਟੜੀਆਂ 'ਤੇ ਕਿੱਥੇ ਕਿੱਥੇ ਮਿੱਟੀ ਲੱਗੂਗੀ, ਕਿਉਂਕਿ ਜਿਹੜਾ ਪਾਣੀ ਦਾ ਫਲੋ ਆ ਜ਼ਿਆਦਾ ਵਧਣ ਕਾਰਨ ਅਤੇ ਫਿਲਹਾਲ ਪੂਰਾ ਜ਼ਿਆਦਾ ਇੱਕ ਸੌ ਇੱਕ ਪਰਸੈਂਟ ਆ ਜਿਹੜਾ ਇਹ ਪਿੰਡਾਂ ਨੂੰ ਖਤਰਾ ਬਣਿਆ ਹੋਇਆ ਗਾ। ਅਤੇ ਜਿੰਨੇ ਵੀ ਪਿੰਡ ਲੱਗਦੇ ਨੇ ਨੇੜੇ ਨੇੜੇ, ਅਤੇ ਆਪਦਾ ਭਾਈ ਸਾਵਧਾਨ ਰਹੋ, ਕਿਉਂਕਿ ਜੇ ਕੋਈ ਦੂਰ ਨੇੜੇ ਜਾਂ ਨੇੜੇ ਪਿੰਡਾਂ ਵਾਲੇ ਆ ਜਾਂ ਡੂੰਘਾਈ ਦੇ ਵਿੱਚ ਜਿਹੜੇ ਕੋਈ ਮਕਾਨ ਨੇ, ਘਰ ਨੇ, ਉਹ ਆਪਣੇ ਸਾਵਧਾਨ ਹੋਣੀ ਹੋ ਜਾਓ, ਕਿਉਂਕਿ ਇੱਕ ਸੌ ਇੱਕ ਪਰਸੈਂਟ ਆ ਜਿਹੜੇ ਇਹਦਾ ਜਿਹੜਾ ਖਤਰਾ ਬਣਿਆ ਹੋਇਆ ਗਾ। ਅਤੇ ਤੁਸੀਂ ਜ਼ਰੂਰ ਇਸ ਗੱਲ ਦੇ ਵਿੱਚ ਅਮਲ ਕਰਨਾ, ਕਿਉਂਕਿ ਜਿੰਨੇ ਵੀ ਪਿੰਡ ਨੇ, ਜਿਵੇਂ ਲਖਮੀਰ ਵਾਲਾ ਪਿੰਡ ਹੋ ਗਿਆ, ਅੱਕਾਂਵਾਲੀ ਪਿੰਡ ਹੋ ਗਿਆ, ਕੋਰ ਵਾਲਾ ਚੋਰ, ਜਿੰਨੇ ਘਰ ਨੀਵੇਂ ਨੇ ਉਹ ਆਪਣੇ ਮਾਲ ਪਸ਼ੂਆਂ ਨੂੰ ਜਾਂ ਉੱਚੇ ਜਗ੍ਹਾ ਦੇ ਵਿੱਚ ਕਰੋ ਅਤੇ ਜਾਂ ਆਪਦਾ ਸਾਵਧਾਨ ਹੋ ਜਾਓ, ਕਿਉਂਕਿ ਜਿਹੜਾ ਕੋਈ ਮਾਲ ਪਸ਼ੂ ਆ ਜਾਂ ਕੋਈ ਟਿਕਾਣੇ ਲਾਉਣ ਵਾਲੀ ਚੀਜ਼ ਆ ਉੱਚੀ ਜਗ੍ਹਾ ਦੇ ਵਿੱਚ ਕਰਨ ਵਾਲੀ ਆ, ਉਹਨਾਂ ਨੂੰ ਤੁਸੀਂ ਹੁਣੇ ਸਾਂਭ ਸਕਦੇ ਹੋ, ਕਿਉਂਕਿ ਤੁਹਾਡੇ ਲਈ ਹੁਣ ਮੌਕਾ ਗਾ। ਉਸ ਤੋਂ ਬਾਅਦ ਜਦੋਂ ਕੋਈ ਘਟਨਾ ਵਾਪਰ ਗਈ, ਉਸ ਤੋਂ ਬਾਅਦ ਤੁਹਾਡਾ ਜਾਂ ਸੁਨੇਹਾ ਲਾਉਣ ਦਾ ਜਾਂ ਤੁਹਾਨੂੰ ਸਮਾਨ ਸਾਂਭਣ ਦਾ ਕੋਈ ਫਾਇਦਾ ਨਹੀਂ, ਕਿਉਂਕਿ ਆਪਦਾ ਆਪ ਨਹੀਂ ਸੰਭਾਲ ਹੁੰਦਾ, ਸਮਾਨ ਕਿੱਥੋਂ ਸਾਂਭਿਆ ਜਾਣਾ, ਅਤੇ ਬਹੁਤ ਵੱਡਾ ਨਹੀਂ ਨੁਕਸਾਨ ਹੋਣਾ ਗਾ। ਅਤੇ ਇਸ ਦੇ ਵਿੱਚ ਪਰਮਾਤਮਾ ਅੱਗੇ, ਵਾਹਿਗੁਰੂ ਅੱਗੇ ਇਹੀ ਅਰਦਾਸਾਂ ਕਰਦੇ ਹਾਂ ਵੀ ਇੱਦਾਂ ਦਾ ਸਾਡੇ ਨਾਲ ਕਿਸੇ ਵੀ ਪਿੰਡਾਂ ਨਾਲ ਭਾਣਾ ਨਾ ਵਰਤੇ, ਕਿਉਂਕਿ ਵਾਪਰੇ ਜਿਹੜਾ ਜੇਕਰ ਇਹ ਨਾਲਾ ਟੁੱਟਦਾ ਗਾ ਤਾਂ ਇਹ ਜਾ ਕੇ ਘੱਟੋ ਘੱਟ ਤਲਵੰਡੀ ਸਾਬੋ ਤੱਕ ਜਿਹੜਾ ਇਹ ਪਾਣੀ ਆ ਇੱਥੋਂ ਮਾਰ ਕਰਨੀ ਆ। ਤੇ ਇਹ ਪਿੰਡ ਆ ਅੱਕਾਂਵਾਲੀ, ਜ਼ਿਲ੍ਹਾ ਮਾਨਸਾ, ਜਿੱਥੇ ਅਸੀਂ ਖੜ੍ਹੇ ਹਾਂ। ਤੇ ਤੁਹਾਡੇ ਤੱਕ ਆਪਾਂ ਜਿਹੜੀਆਂ ਲਾਈਵ ਤਸਵੀਰਾਂ ਕੱਲ੍ਹ ਦੇ ਹਰ ਵਕਤ ਫੇਸਬੁੱਕ, YouTube 'ਤੇ ਤੁਹਾਨੂੰ ਆਪਾਂ ਦੇ ਰਹੇ ਹਾਂ ਅਪਡੇਟਾਂ। ਤੇ ਤੁਸੀਂ ਬਣੇ ਰਹੋ ਚੈਨਲ ਦੇ ਨਾਲ। ਜਿਹਨੇ ਚੈਨਲ ਨੂੰ ਨਹੀਂ ਸਬਸਕ੍ਰਾਈਬ ਕੀਤਾ, ਸਬਸਕ੍ਰਾਈਬ ਕਰ ਲਓ ਤੇ ਅੱਗੇ ਦੀ ਅੱਗੇ ਵੀਡੀਓ ਨੂੰ ਜ਼ਰੂਰ ਸ਼ੇਅਰ ਕਰੋ ਵੀ ਹਰ ਇੱਕ ਪਿੰਡ ਤੱਕ ਆ ਜਿਹੜੀ ਇਹ ਵੀਡੀਓ ਪਹੁੰਚ ਸਕੇ, ਕਿਸੇ ਦਾ ਫਾਇਦਾ ਹੋ ਸਕੇ, ਜਿਹੜਾ ਆਪਣੇ ਨੁਕਸਾਨ ਤੋਂ ਬਚ ਸਕਣ ਜਾਂ ਆਪਦਾ ਸਾਵਧਾਨ ਹੋ ਜਾਣ। ਧੰਨਵਾਦ ਜੀ, thank you.
ਇਹ ਦੱਸਣਾ ਨਾਮ ਨੂੰ ਵੀ ਭਲਾਈਏ ਸਾਰੇ ਪਿੰਡਾਂ ਚ ਬਾਜੂ ਜੋ ਸਾਰੇ ਮਾਰ ਆਈ ਦੀ।
ਉਹ ਦੱਸਤਾ ਸੀ।
ਸਾਰੇ ਪਿੰਡਾਂ ਚ ਸਾਰੇ ਮਾਰ।
ਇਹ ਤਾਂ ਸਾਰੇ ਆ ਬਈ।